ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਲੈ ਇੱਕ ਤੋਕੜ ਝੋਟੀ ਦਿਖਾਵਾਂਗੇ ਸੱਜਣੋ, ਮਹੀਨੇ ਦੀ ਗੱਭਣ ਤੇ ਆਪਾਂ ਖਾਲੀ ਕਹਿ ਕੇ ਦੇਵਾਂਗੇ, ਗੱਭਣ ਕਹਿ ਕੇ ਦਿੰਦੇ। ਫੇਸ ਕੁਆਲਿਟੀ ਦੇਖ ਸਕਦੇ ਹੋ। ਕੁੰਡੀ ਦੀ ਇੱਕ ਟੋਪੀ ਲਹਾ ਲਈ ਸਿੰਗ ਦੀ, ਟੋਪੀ ਆਪਣੇ ਲਵੇ ਪਈ ਆ, ਆਪਾਂ ਲਾ ਕੇ ਨਹੀਂ ਦਿੰਦੇ, ਗਲਤ ਕੰਮ ਨਹੀਂ ਕਰਦੇ ਆਪਾਂ। ਕੱਦ ਕਾਠ ਬਹੁਤ ਆ ਝੋਟੀ ਦਾ, ਦੂਜਾ ਸੂਆ, ਅੱਗੇ ਤੀਜਾ ਸੂਆ ਸੂਣਾ। ਪਿੱਠ ਪੁੜੇ ਦੀ ਬਹੁਤ ਚੰਗੀ ਆ ਝੋਟੀ, ਦੇਖ ਸਕਦੇ ਹੋ। ਪਾਸ ਕਰਕੇ ਅੱਜੇ ਲਿਆਂਦੀ ਆ, ਹੁਣੇ ਚੋਈ ਹੋਈ ਆ। ਹੁਣ ਟਾਈਮ ਦੇਖ ਲਓ, ਉਹਨਾਂ ਦਾ 8 ਕੁ ਵਜੇ ਹੋਣੇ, 8:15 ਹੋ ਗਏ ਆ। ਹੁਣੇ ਲਿਆਂਦੀ, ਅੱਧਾ ਘੰਟਾ ਹੋਇਆ ਪਾਸ ਕਰਕੇ ਹੁਣੇ ਲੈ ਕੇ ਆਇਆ ਹਲੇ। ਪਿੱਠ ਪੁੜੇ ਦਿਖਾਏ ਜੀ, ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਪਿੱਠ ਪੁੜੇ ਦੀ ਚੰਗੀ ਆ। ਅੱਗੇ ਵੀ ਦਿਖਾ ਦੇ ਥਣ। ਐ ਸੱਜਣੋ, ਥਣ ਥੁਣ ਬਹੁਤ ਵਧੀਆ ਲੱਗਾ ਹੋਇਆ, ਜੜਤੀ ਥਣ ਦੀ ਬਹੁਤ ਆ ਵਧੀਆ, ਦੇਖ ਸਕਦੇ ਹੋ। ਮੋਹਰਾ ਨਸਲ, ਪਿਓਰ ਮੋਹਰਾ ਨਸਲ, ਜੈਡ ਬਲੈਕ ਆ, ਜਮੀ ਪਤਲੇ ਪਿੰਡੇ ਵਾਲੀ ਆ। ਕੱਟਾ ਦਿਖਾ ਦੇ ਜੀ, ਕੱਟੇ ਤੇ ਮਾਰਦੇ ਕੈਮਰਾ। ਮਗਰ ਕੱਟਾ, 4 ਕੁ ਮਹੀਨਿਆਂ ਦਾ ਸੂਆ ਹੋਊ, ਮਹੀਨੇ ਦੀ ਗੱਭਣ, ਆਪਾਂ ਖਾਲੀ ਕਹਿ ਕੇ ਦੇਵਾਂਗੇ। ਇਹਦਾ ਮੁੱਲ ਵਾਲੀ ਆਪਾਂ 75 ਕਰਦੇ ਆ, 70 ਦੀ ਦੇ ਦਾਂਗੇ, 70 ਚੋਂ ਮਾਣ ਤਾਣ ਕਰ ਦਾਂਗੇ। 67 ਦੀ ਦੇ ਦਾਂਗੇ, 67 ਚੋਂ ਵੀ ਮਾਣ ਤਾਣ ਕਰ ਦਾਂਗੇ। ਹੋਰ ਜਿਹੜਾ ਵੀ ਆਪਣਾ YouTube channel ਨੂੰ ਦੇਖ ਕੇ, ਉਹ ਦੋਏ ਡੰਗ ਮਿਲਦੀ ਆ, 7 ਲੀਟਰ ਦੁੱਧ ਆ। ਉੱਥੋਂ ਆਪਾਂ ਕੱਲ ਵੀ ਚੋਈ ਦੀ, ਅੱਜ ਵੀ ਚੋਈ ਆ, 8 ਮਿਣ ਕੇ ਲਿਆ। ਪੂਰੇ ਆਪਾਂ ਸੀ ਕਹਿ ਕੇ ਦੇਵਾਂਗੇ, 7 ਦੁੱਧ ਆ, 7 ਲੀਟਰ ਸੀ ਕਹਿ ਕੇ ਦੇਵਾਂਗੇ, ਕਿਉਂਕਿ ਇੱਕ ਦੋ ਦਿਨ ਝੋਟੀ ਓਪਰਾ ਵੀ ਕਰ ਜਾਂਦੀ ਹੈ, ਜੀ ਨਹੀਂ ਲਾਉਂਦੀ। ਤੇ ਆਪਣਾ ਮੋਬਾਈਲ ਨੰਬਰ ਹੈਗਾ 9872860112, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਸੱਜਣੋ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।